ਸਰਹਾਲਾ ਕਲਾਂ ਵਿਖੇ ਯੁਵਕ ਸੇਵਾਵਾਂ ਕਲੱਬ, ਗ੍ਰਾਮ ਪੰਚਾਇਤ, ਐਨਆਰਆਈ ਵੀਰ ਅਤੇ ਇਲਾਕੇ ਦੇ ਸਹਿਯੋਗ ਨਾਲ ਸਾਲਾਨਾ ਗਿਆਰ੍ਹਵਾਂ ਸ਼ਾਨਦਾਰ ਪਿੰਡ ਪੱਧਰ ਫੁੱਟਬਾਲ ਟੂਰਨਾਮੈਂਟ ਇੱਕ ਸੌ ਅੱਠ ਸੰਤ ਬਾਬਾ ਸ਼ੇਰ ਸਿੰਘ ਜੀ ਦੀ ਯਾਦ ਵਿੱਚ ਉੱਨੀ ਤੋਂ ਤੇਈ ਮਾਰਚ ਤੱਕ ਕਰਵਾਇਆ ਜਾ ਰਿਹਾ ਹੈ। ਚੱਲ ਰਹੇ ਇਸ ਫੁੱਟਬਾਲ ਟੂਰਨਾਮੈਂਟ ਦੌਰਾਨ ਅੱਜ ਮੁੱਖ ਮਹਿਮਾਨ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪਤਾਲ ਕੋਟ ਫਤੂਹੀ ਨੇ ਆਪਣੇ ਸਾਥੀਆਂ ਸਮੇਤ ਪੁੱਜ ਕੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਤੇ ਖਿਡਾਰੀਆਂ ਨੂੰ ਅਸ਼ੀਰਵਾਦ ਦੇ ਕੇ ਚੰਗੀ ਖੇਡ ਦਾ ਪ੍ਰਦਰਸ਼ਨ ਕਰਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਸਰਪੰਚ ਮੋਹਨ ਸਿੰਘ ਨੇ ਦੱਸਿਆ ਕਿ ਤੇਈ ਮਾਰਚ ਨੂੰ ਫਾਈਨਲ ਵਾਲੇ ਦਿਨ ਮੁੱਖ ਮਹਿਮਾਨ ਡਾਕਟਰ ਰਾਜਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ, ਡਾਕਟਰ ਇਸ਼ਾਂਕ ਕੁਮਾਰ, ਹਲਕਾ ਵਿਧਾਇਕ ਚੱਬੇਵਾਲ ਜੇਤੂ ਅਤੇ ਉਪ ਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਕਰਨਗੇ। ਇਸ ਮੌਕੇ ਡਾਕਟਰ ਪਰਮਿੰਦਰ ਸੂਦ ਜੀ ਨਾਲ ਉਹਨਾਂ ਦੇ ਪਿਤਾ ਜੀ ਸ਼੍ਰੀ ਰਾਮ ਪ੍ਰਕਾਸ਼ ਸੂਦ, ਸਾਬਕਾ ਆਡਿਟ ਇੰਸਪੈਕਟਰ ਡਾਕਟਰ ਗਗਨ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਸਾਨੂੰ ਸਰਹਾਲਾ ਕਲਾਂ ਵਿਖੇ ਪਹੁੰਚਣ ਦਾ ਮੌਕਾ ਮਿਲਿਆ। ਸਾਡੇ ਸਰਪੰਚ ਸਾਹਿਬ ਸਾਡੇ ਨਾਲ ਖੜੇ ਜੋ ਇਸ ਵੇਲੇ, ਤੇ ਸਾਡੇ ਪੰਚ ਸਾਹਿਬ, ਸਾਡੇ ਪ੍ਰਿੰਸੀਪਲ ਹਰਭਜਨ ਜੀ, ਮੇਰੇ ਫਾਦਰ ਸਾਹਿਬ ਰਾਮ ਪ੍ਰਕਾਸ਼ ਸੂਦ ਜੀ, ਇੱਥੇ ਸਾਰੇ ਹੁੰਮ ਹੁਮਾ ਕੇ ਪਹੁੰਚੇ ਬੱਚਿਆਂ ਨੂੰ ਮਨੋਬਲ ਨੂੰ ਵਧਾਉਣ ਵਾਸਤੇ। ਇਹ ਬਹੁਤ ਹੀ ਅੱਛਾ ਉਪਰਾਲਾ ਇਸ ਵੇਲੇ ਜੋ ਚੱਲ ਰਿਹਾ ਖੇਡਾਂ ਦਾ। ਅੱਜ ਦੀ ਡੇਟ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤੇ ਫਸਲ ਤੇ ਨਸਲ ਜਿਹਨੂੰ ਕਿ ਬਚਾਉਣ ਦਾ ਬਹੁਤ ਵੱਡਾ ਉਪਰਾਲਾ ਸਾਨੂੰ ਕਰਨਾ ਚਾਹੀਦਾ, ਜੋ ਕਿ ਇਸ ਵੇਲੇ ਹੋ ਵੀ ਰਿਹਾ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਜਿਹੜੇ ਕਿ ਇਦਾਂ ਦੇ ਉਪਰਾਲੇ ਡੇ ਬਾਈ ਡੇ ਵੱਧਦੇ ਜਾ ਰਿਹਾ। ਇਹਨਾਂ ਦੇ ਕਰ ਕਮਲਾਂ ਦੇ ਨਾਲ ਜੋ ਵੀ ਅੱਗੇ ਹੋਣੇ ਆ, ਮੈਨੂੰ ਪਤਾ ਕਿ ਬਹੁਤ ਵਧੀਆ ਇਨਸਾਨ ਹੈ। ਇਸ ਕਰਕੇ ਪਿੰਡ ਨੇ ਦੁਬਾਰਾ ਚੁਣਿਆ, ਚੁਣ ਕੇ ਆਪਣਾ ਮੋਤਬਾਰ ਬਣਾਇਆ। ਸਾਡੇ ਸਰਪੰਚ ਸਾਹਿਬ ਜੋ ਇਸ ਵੇਲੇ, ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਹੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੇ ਉਪਰਾਲੇ ਹੈਗੇ ਆ ਵਧਦੇ ਚਲੇ ਜਾਣ। ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਇਸ ਟੂਰਨਾਮੈਂਟ ਦੀਆਂ ਸਾਰਿਆਂ ਨੂੰ ਹੀ ਲੱਖ ਲੱਖ ਵਧਾਈਆਂ ਤੇ ਧੰਨਵਾਦ ਕਰਦਾ ਪੰਚਾਇਤ ਮੈਂਬਰਾਂ ਦਾ ਸਾਰਿਆਂ ਦਾ ਔਰ ਪਿੰਡ ਨਿਵਾਸੀਆਂ ਦਾ, ਜਿਨ੍ਹਾਂ ਨੇ ਕਿ ਦੁਬਾਰਾ ਦੁਬਾਰਾ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਆ ਕੇ ਇਹਨਾਂ ਨੂੰ ਸਾਰਿਆਂ ਦਾ ਦਰਸ਼ਨ ਕਰਨ ਦਾ ਮੌਕਾ ਮਿਲਿਆ। ਆਪਣੇ ਜਿਹੜੇ ਇਲਾਕੇ ਦੇ ਵਿੱਚ ਜੋ ਵੀ ਆਸ਼ੀਰਵਾਦ ਪ੍ਰਾਪਤ ਹੋ ਰਿਹਾ ਤੇ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਸਾਰਿਆਂ ਦਾ ਜੀ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿੰਡ ਸਰਹਾਲਾ ਕਲਾਂ ਚੱਲ ਰਿਹਾ ਟੂਰਨਾਮੈਂਟ ਤਰੀਕ ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਕਰਵਾਇਆ ਜਾ ਰਿਹਾ ਹੈ। ਇਸ ਮੈਚ ਦੌਰਾਨ ਸੋਲਾਂ ਟੀਮਾਂ ਨੇ ਹਿੱਸਾ ਲਿਆ ਔਰ ਕੱਲ ਇਸ ਟੂਰਨਾਮੈਂਟ ਦਾ ਆਖਰੀ ਫਾਈਨਲ ਮੈਚ ਹੈ ਔਰ ਇਲਾਕੇ ਵੱਲੋਂ, ਨਗਰ ਨਿਵਾਸੀਆਂ ਵੱਲੋਂ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਹੈ ਔਰ ਅਸੀਂ ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਅੱਜ ਦੇ ਟੂਰਨਾਮੈਂਟ ਦੌਰਾਨ ਸਾਡੇ ਕੋਲ ਪਹੁੰਚੇ ਡਾਕਟਰ ਪ੍ਰਵਿੰਦਰ ਸੂਦ, ਐਸਜੀਆਰ ਹਸਪੀਟਲ ਕੋਟਪਤੋਹੀ, ਇਹਨਾਂ ਦਾ ਔਰ ਉਹਨਾਂ ਦੇ ਨਾਲ ਪਿਤਾ ਔਰ ਪੂਰੀ ਅ, ਸਮੁੱਚੀ ਟੀਮ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਔਰ ਨਾਲ ਮਾਸਟਰ ਹਰਭਜਨ ਸਿੰਘ ਜੀ ਨਰੋਹਾ, ਜਿਨ੍ਹਾਂ ਨੇ ਕਿ ਇਸ ਸਰਹਾਲਾ ਕਲਾਂ ਦੀ ਸਪੋਰਟਸ ਦਾ ਬੇਸ ਬਣਾਇਆ, ਔਰ ਨਾਲ ਸਾਡੇ ਪ੍ਰਿੰਸੀਪਲ ਮਨਮੋਹਨ ਸਿੰਘ ਜੀ, ਜਗ- ਜਗਮੋਹਨ ਸਿੰਘ ਜੀ ਡਾਂਡੀਆਂ, ਇਹਨਾਂ ਦਾ ਵੀ ਇੱਕ ਉਚੇਚਾ ਯੋਗਦਾਨ ਰਿਹਾ ਸਪੋਰਟਸ ਪੱਖੋਂ ਔਰ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਔਰ ਕੱਲ ਫਾਈਨਲ ਟੂਰਨਾਮੈਂਟ ਦੇ ਵਿੱਚ ਵਿਸ਼ੇਸ਼ ਤੌਰ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਅਤੇ ਉਹਨਾਂ ਦੇ ਬੇਟੇ ਮੌਜੂਦਾ ਐਮਐਲਏ ਡਾਕਟਰ ਸ਼ਾਹ ਕੁਮਾਰ ਜੀ ਇਨਾਮ ਵੰਡ ਕੇ ਪਲੇਅਰਾਂ ਦਾ ਹੌਸਲਾ ਵਧਾਉਣਗੇ। ਅਸੀਂ ਸਾਰੇ ਇਲਾਕੇ ਦਾ ਧੰਨਵਾਦ ਕਰਦੇ ਹਾਂ ਔਰ ਜਿੰਨੀਆਂ ਵੀ ਟੀਮਾਂ ਆਈਆਂ ਹਨ ਔਰ ਉਹਨਾਂ ਪਿੰਡਾਂ ਦਾ, ਉਹਨਾਂ ਪਲੇਅਰਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਸਾਡੇ ਪਿੰਡ ਦੀ ਰੌਣਕ ਨੂੰ ਵਧਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।